ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ, ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਰੂਟੀਨ 'ਚ ਹੀ ਇੱਥੋਂ ਦੋਸਤੋ ਵੀਡੀਓ ਤੁਹਾਨੂੰ ਦਿਖਾਈ ਦੀਆਂ ਤੇ ਬਹੁਤ ਸੋਹਣੇ ਤੇ ਸ਼ੌਕੀਨ ਪਸ਼ੂ ਇੱਥੋਂ ਤੁਹਾਨੂੰ ਦਿਖਾਏ ਆ। ਅੱਜ ਵੀ ਤਕਰੀਬਨ ਤਿੰਨ ਝੋਟੀਆਂ ਦੋਸਤੋ ਤੁਹਾਨੂੰ ਦਿਖਾਊਂਗਾ, ਮੁਰ੍ਹਾ ਨਸਲ ਦੀਆਂ ਹੋਣਗੀਆਂ। ਤਿੰਨੇ ਹੀ ਦੋਸਤੋ ਤੁਹਾਨੂੰ ਪਸੰਦ ਆਉਣਗੀਆਂ ਤੇ ਬਹੁਤ ਜ਼ਿਆਦਾ ਸ਼ੌਕੀਨ ਹੋਣਗੀਆਂ, ਸਿੰਗਾਂ ਸੁੰਗਾਂ ਦੀਆਂ ਬਿਲਕੁਲ ਕੁੰਡੀਆਂ ਹੋਣਗੀਆਂ ਦੋਸਤੋ, ਠੀਕ ਹੈ। ਤੇ ਨਗ ਦੋਸਤੋ ਇਹ ਤਿੰਨੇ ਹੀ ਬਿਲਕੁਲ ਹੀ ਛੋਟੀ ਉਮਰ ਦੇ ਹੋਣਗੇ। ਸਮੀਆਂ ਸਮਾਈਆਂ ਇਹ ਕੱਟੀਆਂ ਦੋਸਤੋ ਅੱਜ ਤਿੰਨੇ ਹੀ ਆਪਾਂ ਤੋਰ ਕੇ ਦੇਖਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਵੈਸੇ ਨਗ ਦੋਸਤੋ ਇਹ ਤਿੰਨੇ ਚਾਰੇ ਤਿੰਨੇ ਹੀ ਜਿਹੜੇ ਦੋਸਤੋ ਸਾਫ ਸੁਥਰੇ ਹੋਣਗੇ। ਥਣ ਥੁਣ ਐਨ ਤੁਹਾਨੂੰ ਦੋਸਤੋ ਤਸੱਲੀ ਕਰਾ ਦੂੰਗਾ। ਰੇਟ ਬਾਈ ਤੋਂ ਪੁੱਛ ਲਾਂਗੇ ਤੇ ਜਿਹੜਾ ਰੇਟ ਤੁਹਾਨੂੰ ਫਿੱਟ ਬੈਠੇ ਜਾਂ ਜਿਹੜਾ ਨਗ ਤੁਹਾਨੂੰ ਫਿੱਟ ਬੈਠੇ, ਉਹਦਾ ਆ ਕੇ ਸੌਦਾ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ। ਪਸ਼ੂ ਆਈ ਜਾਂਦੇ ਵਿਕਰੀ ਵਾਸਤੇ ਹੈ?
ਹਾਂ ਹਾਂ, ਆਈ ਜਾਂਦੇ ਵੀਰੇ ਆਪਣੇ ਕੋਲੇ ਪਸ਼ੂ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ ਇੱਕ ਵਾਰੀ।
ਨਾਮ ਅਨਮੋਲ ਸਿੰਘ ਹੈ ਜੀ, ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਹੈ ਜੀ।
ਪਿੰਡ ਆਪਣਾ? ਠੀਕ ਹੈ।
ਹਾਂਜੀ ਹਾਂ, ਇੱਕ ਦੋ ਪਸ਼ੂ ਖੜਾ ਹੀ ਹੁੰਦਾ ਆਪਣੇ ਕੋਲੇ।
ਬਿਨਾਂ ਵੀਡੀਓ ਤੋਂ ਵੀ ਹੁੰਦਾ ਹੀ ਹੈ ਕੋਈ ਨਾ ਕੋਈ ਪਸ਼ੂ ਹਨਾ? ਠੀਕ ਹੈ।
ਹਾਂ ਹਾਂ ਹਾਂ, ਤਿੰਨ ਆ ਗਏ, ਤਿੰਨੇ ਹੀ ਖੀਰੇ ਆ ਅਮਰਜੀਤ ਬਾਈ।
ਅੱਛਾ, ਤਿੰਨ ਨਗ ਅੱਜ ਹੈਗੇ ਆਪਣੇ ਕੋਲ, ਖੀਰੀਆਂ ਤਿੰਨੇ ਹੈ।
ਹਾਂ, ਤਿੰਨੇ ਹੀ ਖੀਰੀਆਂ।
ਠੀਕ ਹੈ। ਅੱਛਾ, ਜਿਹੜੀ ਇਹ ਪਹਿਲੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਕੁ ਟਾਈਮ ਦੀ ਹੋਊਗੀ?
ਹਾਂਜੀ, ਇਹ ਵੀਰੇ ਹੈਗੀ ਆ 1.75 ਸਾਲਾਂ ਦੀ।
1.75 ਸਾਲ ਦੀ ਹੈ, ਦੰਦੋਂ ਖੀਰੀ ਹੈ।
ਹਾਂ ਹਾਂ, ਦੰਦੋਂ ਖੀਰੀ ਆ ਜੀ।
ਖੋਲ ਲਿਆ ਇਹਨੂੰ। ਇਹ ਰੇਟ ਕੀ ਹੈ ਇਹਦਾ?
ਰੇਟ ਫੋਨ ਤੇ ਹੋਊਗਾ ਬਾਈ।
ਫੋਨ ਤੇ ਕਰਨਾ?
ਹਾਂ, ਤਿੰਨਾਂ ਦੇ ਫੋਨ ਤੇ ਹੀ ਕਰਾਂਗੇ, ਬਾਕੀ ਤੈਨੂੰ ਪਤਾ ਹੀ ਆਪਣਾ ਰੇਟ ਬੜਾ ਨਹੀਂ ਹੁੰਦਾ ਕਿ ਜਾਇਜ਼ ਹੀ ਹੁੰਦਾ ਹੈਗਾ।
ਅੱਛਾ, ਜਾਇਜ਼ ਹੀ ਹੋਊਗਾ।
ਹਾਂ ਹਾਂ,
ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਵਾਲੀ ਝੋਟੀ ਦਿਖਾ ਰਿਹਾ, ਦੰਦੋਂ ਖੀਰੀ ਹੈ, 1.75 ਸਾਲ ਉਮਰ, ਠੀਕ ਹੈ, ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨਗ ਦੋਸਤੋ ਤਿੰਨੇ ਹੀ ਸਾਫ ਸੁਥਰੇ ਹੋਣਗੇ ਤੇ ਤੁਹਾਨੂੰ ਪਸੰਦ ਆਉਣਗੇ। ਕੱਟੀ ਇਹ ਵੀ ਦੋਸਤੋ ਬਹੁਤ ਕਮਾਲ ਦੀ ਹੋਊਗੀ, ਪੁੜੇ ਪਾੜੇ ਬਿਲਕੁਲ ਚੱਕਵੇਂ ਤੇ ਚੰਗੀ ਸੰਵੀ ਹੈ ਤੇ ਰਾਜੀ ਕੱਟੀ ਹੋਊਗੀ ਇਹ। ਸਿੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ, ਠੀਕ ਹੈ। ਬਸ ਠੀਕ ਹੈ ਬਾਈ, ਮੋੜ ਲੈ, ਲੈ ਚੱਲ ਉੱਤੇ।
ਸਿੰਘ ਤਾਂ ਮੋੜੀ ਆਉਂਦੀ ਆ ਹੁਣ
ਸਿੰਗ ਬਿਲਕੁਲ ਨੇੜੇ ਗੋਲ ਕੀਤਾ ਹੋਇਆ, ਠੀਕ ਹੈ। ਪੁੜੇ ਪਾੜੇ ਦੇਖੋ ਬਿਲਕੁਲ ਚੱਕਮਿਆਂ ਦੀ ਹੋਊਗੀ। ਪਹਿਲੇ ਨੰਬਰ ਵਾਲੀ ਕੱਟੀ ਦੋਸਤੋ ਦਿਖਾ ਰਿਹਾ, ਨੰਬਰ ਵਾਈਜ਼ ਤੁਹਾਨੂੰ ਨਗ ਦਿਖਾ ਦਿੰਦਾ। ਇਹ ਪਹਿਲੇ ਨੰਬਰ ਤੇ ਦਿਖਾਈ ਆ, ਉਮਰੋਂ 1.75 ਸਾਲ ਹੈ, ਦੰਦੋਂ ਦੋਸਤੋ ਖੀਰੀ ਹੈ ਤੇ ਪੂੜੇ ਪਾੜੇ ਸੋਹਣੇ ਆ ਝੋਟੀ ਦੇ।
ਅਮਰਜੀਤ ਬਾਈ। ਥਣ ਵਿਖਾਏ ਦੇ ਤੂੰ,
ਅੱਛਾ, ਆ ਲਓ ਦੋਸਤੋ।
ਮੈਂ ਕਹਿੰਦਾ ਥਣ ਤਾਂ ਨਾ ਥੋੜਾ ਓਪਰਾ ਕਰਦੀ ਆ।
ਹਾਂ, ਥਣ ਦੋਸਤੋ ਵਧੀਆ, ਚਾਰੇ ਥਣ ਵਧੀਆ ਨਿਖੜਵੇ ਹੋਣਗੇ, ਠੀਕ ਹੈ ਜੀ। ਤੇ ਥਣਾਂ ਦੇ ਵਿੱਚ ਝੋਲੀ ਵੀ ਚੰਗੀ ਬਣਦੀ ਹੈ।
ਹਾਂ ਹਾਂ, ਓਪਰਾ ਕਰਦੀ ਨੀ, ਕੈਮਰੇ ਤੋਂ ਡਰਦੀ ਆ ਥੋੜਾ ਜਿਹਾ।
ਥੋੜਾ ਜਿਹਾ ਉੱਪਰਾ ਕਰਦੀ ਹੈ, ਕੈਮਰੇ ਤੋਂ ਡਰਦੀ ਹੈ। ਹਾਂ, ਰੇਟ ਫਿਰ ਠੀਕ ਹੈ, ਰੇਟ ਫਿਰ ਫੋਨ ਤੇ ਹੋਊਗਾ।
ਉਹਦਾ ਸੀਲ ਸਾਈ ਤਾਂ ਬਹੁਤ ਹੈ ਜੀ। ਹਾਂ ਹਾਂ, ਤਿੰਨਾਂ ਦਾ ਫੋਨ ਤੇ ਹੀ ਕਰਾਂਗੇ।
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ,
ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਬਾਈ ਜਿਹੜੀ ਖੜੀ ਹੈ, ਇਹ ਕਿੰਨੇ ਟਾਈਮ?
ਇਹ ਵੀ ਇੰਨੀ ਉਮਰ ਹੀ ਹੈ ਇਹਦੀ ਜੀ, ਪੌਣੇ ਦੋ, ਹਾਂ 1.75 ਸਾਲਾਂ ਦੀ ਹੈ।
ਅੱਛਾ, 6 ਹੀ ਹੈ। ਠੀਕ ਹੈ। ਇਹ ਵੀ ਤਕਰੀਬਨ ਦੋਸਤੋ 1.75 ਸਾਲ ਉਮਰ ਤੇ ਬਾਈ ਲੈ ਆ ਬਾਹਰ ਇਹਨੂੰ ਵੀ।
ਕੱਟੀ ਇਹ ਵੀ ਦੋਸਤੋ ਸੋਹਣੀ ਆ, ਤੁਹਾਨੂੰ ਪਸੰਦ ਆਊਗੀ, ਸਵੀ ਹੈ, ਰਾਜੀ ਹੈ।
ਜਾਨਵਰ ਹੈ ਨਾ ਅਮਰਜੀਤ ਬਾਈ, ਸਿੰਗ ਤਾਂ ਮੋੜੀ ਆਉਂਦੀ, ਤੈਨੂੰ ਪਤਾ ਹੈਗਾ ਜਾਨਵਰ ਆਪਾਂ ਨਾ ਦਾ ਮਾੜਾ ਲਿਆਵਾਂਗੇ ਤੇ ਨਾ ਆਪਾਂ ਕਦੇ, ਚਲੋ ਰੱਬ ਦੀ ਕਿਰਪਾ, ਆਪਾਂ ਚੰਗਾ ਜਾਨਵਰ ਲਿਆਉਂਦੇ ਆ।
ਨੇੜਿਓਂ ਗੋਲ ਕੀਤਾ ਹੋਇਆ। ਠੀਕ ਹੈ ਦੋਸਤੋ, ਇਹ ਦੂਜੇ ਨੰਬਰ ਵਾਲੀ ਝੋਟੀ ਹੈ, ਦੰਦੋਂ ਖੀਰੀ ਹੈ ਤੇ ਉਮਰੋਂ ਇਹ ਵੀ ਦੋਸਤੋ 1.75 ਸਾਲ ਦੀ ਹੈ ਝੋਟੀ। ਇਹ ਦੋਸਤੋ ਬਿਲਕੁਲ ਹੀ ਠੰਡੇ ਸੁਭਾਅ ਦੀ ਹੈ, ਠੀਕ ਹੈ।
ਬਹੁਤ ਤਗੜੀ ਮੱਝ ਬਣੂਗੀ ਬਾਈ।
ਤੇ ਬਾਕੀ ਤੁਹਾਨੂੰ ਪਸੰਦ ਆਊਗੀ, ਪੁੜੇ ਪਾੜੇ ਬਿਲਕੁਲ ਚੱਕਵੇਂ ਹੋਣਗੇ ਤੇ ਰਾਜੀ ਹੈ ਕੱਟੀ।
ਸੀਲ ਠੰਡੀ ਬਹੁਤ ਹੈ ਅਮਰਜੀਤ ਬਾਈ ਇਹ।
1.75 ਸਾਲ ਉਮਰ, ਦੰਦੋਂ ਖੀਰੀ ਤੇ ਸਿੰਗ ਦੋਸਤੋ ਬਿਲਕੁਲ ਹੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਤੇ ਬਾਕੀ ਬਰੀਕੀਆਂ ਦੇ ਵਿੱਚ ਝੋਟੀ ਇਹ ਚੰਗੀ ਹੈ, ਬਿਲਕੁਲ ਹੀ ਠੰਡੇ ਸੁਭਾਅ ਦੀ ਹੈ। ਦੂਜੇ ਨੰਬਰ ਤੇ ਦੋਸਤੋ ਦਿਖਾ ਰਹੇ ਹਾਂ, 1.75 ਸਾਲ ਉਮਰ, ਦੰਦੋਂ ਖੀਰੀ ਹੈ ਤੇ ਰੇਟ ਇਸ ਝੋਟੀ ਦਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਝੋਲੀ ਇਸ ਝੋਟੀ ਨੂੰ ਦੋਸਤੋ ਬਹੁਤ ਕਮਾਲ ਦੀ ਹੋਊਗੀ, ਠੀਕ ਹੈ ਜੀ।
ਥਣ ਤਾਂ ਇਹਦਾ ਬਹੁਤ ਚੰਗਾ ਲੱਗਿਆ।
ਤੇ ਬਾਕੀ ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੈ। ਥਣ ਦਿਖਾ ਦਿੰਨਾ ਤੇ ਆ ਲਓ ਦੋਸਤੋ, ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਰੇਟ ਬਿਲਕੁਲ ਜਾਇਜ਼ ਹੀ ਹੋਊਗਾ। ਅੱਛਾ ਬਈ, ਇਹ ਨਾਲ ਹੀ ਇੱਧਰ ਤੀਜੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ ਕੁੰਡੇ ਸਿੰਗਾਂ ਵਾਲੀ।
ਹਾਂ, ਇਹ 2 ਸਾਲਾਂ ਦੀ ਅਮਰਜੀਤ ਬਾਈ, ਇਹ ਵੀ ਦੰਦੋਂ ਖੀਰੀ ਹੈ ਜੀ।
ਖੀਰੀ ਹੈ।
ਹਾਂ।
ਇਹਨੂੰ ਵੀ ਲਿਆ ਮਾੜੀ ਜੀ ਬਾਹਰ ਕੱਢ ਕੇ। ਦੋਸਤੋ, ਦੰਦੋਂ ਖੀਰੀ ਹੈ, ਇਹ ਤੀਜੇ ਨੰਬਰ ਤੇ ਝੋਟੀ ਹੈ, ਠੀਕ ਹੈ। ਝੋਟੀ ਦਾ ਢਾਂਚਾ ਇਹਦਾ ਵੀ ਸੋਹਣਾ, ਹੋਰ ਮਹੀਨੇ ਕੁ ਤੱਕ ਸਾਂਭ ਕੇ ਝੋਟੀ ਆਸ ਲੱਗ ਜਾਣੀ।
ਹਾਂ, ਬਸ ਤਿਆਰ ਹੀ ਹੈ ਮਹੀਨੇ ਤੱਕ, ਜੇ ਚੰਗੀ ਸੇਵਾ ਹੋ ਗਈ ਨਾ।
ਹਾਂ ਹਾਂ।
ਹੋਰ ਕੋਈ ਵੇਟ ਵੂਟ ਵੱਧ ਗਿਆ।
ਠੀਕ ਹੈ।
ਝੋਟੀ ਬਣ ਜੂਗੀ।
ਸਿੰਗ ਬਿਲਕੁਲ ਕੁੰਡੇ ਹੋਣਗੇ, ਠੀਕ ਹੈ ਜੀ, ਨਾਲ ਹੀ ਗੋਲ ਕੀਤਾ ਹੋਇਆ ਸਿੰਗ। ਉਮਰੋਂ ਇਹ ਵੀ 2 ਸਾਲ ਦੀ ਹੈ, ਪੁੜੇ ਚੱਕਵੇਂ ਹੋਣਗੇ ਤੇ ਰਾਜੀ ਹੈ ਝੋਟੀ ਇਹ, ਠੀਕ ਹੈ। ਤੇ ਰੰਗ ਬਿਲਕੁਲ ਬਲੈਕ ਹੋਊਗਾ ਝੋਟੀ ਦਾ। ਸੋਹਣੀ ਹੈ ਇਹ ਝੋਟੀ, ਸੁਨੱਖੀ ਹੈ ਪੂਰੀ, ਤੁਹਾਨੂੰ ਪਸੰਦ ਆਊਗੀ। ਕੱਦ ਕਾਠ ਕਰਮ ਵਾਲੀ ਦਾ ਸੋਹਣਾ। ਹੋਰ ਮੇਰੇ ਹਿਸਾਬ ਨਾਲ ਤਾਂ ਹੁਣ ਵੀ ਠੀਕ ਹੈ, ਤਾਂ ਵੇਟ ਵੀ ਸਹੀ ਹੈ, ਕੱਦ ਵੀ ਸਹੀ ਹੈ ਗੱਭਣ ਹੋਣ ਲਈ, ਪਰ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਸੀਮਨ ਲਵਾ ਦਿਓ, ਠੀਕ ਹੈ ਜੀ। ਇਹ ਤਿਆਰ ਹੈ ਬਿਲਕੁਲ। ਤੀਜੇ ਨੰਬਰ ਵਾਲੀ ਝੋਟੀ ਦਿਖਾਈ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਥਣ ਦੋਸਤੋ ਦਿਖਾ ਦਿੰਨਾ ਤੇ ਥਣ ਵੈਸੇ ਸਾਫ਼ ਹੋਣਗੇ ਇਸ ਝੋਟੀ ਦੇ ਵੀ। ਦੋਸਤੋ, ਥਣ ਦੇਖ ਸਕਦੇ ਹੋ, ਵਧੀਆ ਚਾਰ ਹੋਣਗੇ ਜੀ, ਠੀਕ ਹੈ। ਤੇ ਰੇਟ ਇਸ ਝੋਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ ਤੇ ਰੇਟ ਬਿਲਕੁਲ ਜਾਇਜ਼ ਹੀ ਹੋਣਗੇ। ਤਿੰਨੇ ਨਗ ਹੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਤੇ ਆ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਤੇ ਬਈ ਰੇਟ ਫਿਰ ਜਾਇਜ਼ ਹੀ ਹੋਣਗੇ?
ਹਾਂ, ਜਾਇਜ਼ ਹੀ ਹੋਊਗਾ ਅਮਰਜੀਤ ਬਾਈ।
ਠੀਕ ਹੈ।
ਹਾਂ।
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।